ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਇਹ ਹਰਬਾਣੀ ਸ਼ਬਦ ਪਹਿਲੀ ਜੇਠ 2020 ਬਿਕਰਮੀ ਹਰ ਭਗਤ ਦਵਾਰ ਜੇਠੂਵਾਲ ਸੰਗਰਾਂਦ ਵਾਲੇ ਦਿਨ ਹਰਬਾਣੀ ਸ਼ਬਦ ਜੋ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤਾ ਗਿਆ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਉੱਚੀ ਆਵਾਜ਼ ਵਿੱਚ ਮੇਰਾ ਸਾਥ ਦੇਣਾ ਜੀ। ਤੇਰਾ ਢੋਲਾ ਸੱਚਾ ਗਾਵਾਂਗੇ, ਤੇਰਾ ਢੋਲਾ ਸੱਚਾ ਗਾਵਾਂਗੇ।
ਤੇਰਾ ਢੋਲਾ ਸੱਚਾ ਗਾਵਾਂਗੇ, ਤੇਰਾ ਢੋਲਾ ਸੱਚਾ ਗਾਵਾਂਗੇ।
ਪ੍ਰਭ ਲੱਖ ਲੱਖ ਸ਼ੁਕਰ ਮਨਾਵਾਂਗੇ, ਪ੍ਰਭ ਲੱਖ ਲੱਖ ਸ਼ੁਕਰ ਮਨਾਵਾਂਗੇ।
ਪ੍ਰਭ ਲੱਖ ਲੱਖ ਸ਼ੁਕਰ ਮਨਾਵਾਂਗੇ, ਪ੍ਰਭ ਲੱਖ ਲੱਖ ਸ਼ੁਕਰ ਮਨਾਵਾਂਗੇ।
ਹੋ ਵੱਖ ਨਾ ਰਾਹ ਵਖਾਵਾਂਗੇ, ਹੋ ਵੱਖ ਨਾ ਰਾਹ ਵਖਾਵਾਂਗੇ।
ਹੋ ਵੱਖ ਨਾ ਰਾਹ ਵਖਾਵਾਂਗੇ, ਹੋ ਵੱਖ ਨਾ ਰਾਹ ਵਖਾਵਾਂਗੇ।
ਦਰ ਤੇਰੇ ਅਲਖ ਜਗਾਵਾਂਗੇ, ਦਰ ਤੇਰੇ ਅਲਖ ਜਗਾਵਾਂਗੇ।
ਦਰ ਤੇਰੇ ਅਲਖ ਜਗਾਵਾਂਗੇ, ਦਰ ਤੇਰੇ ਅਲਖ ਜਗਾਵਾਂਗੇ।
ਜਿਸ ਵੇਲੇ ਭਾਂਡੇ ਹੋਵਣ ਸੱਖ, ਜਿਸ ਵੇਲੇ ਭਾਂਡੇ ਹੋਵਣ ਸੱਖ।
ਜਿਸ ਵੇਲੇ ਭਾਂਡੇ ਹੋਵਣ ਸੱਖ, ਜਿਸ ਵੇਲੇ ਭਾਂਡੇ ਹੋਵਣ ਸੱਖ।
ਤੇਰੇ ਦਰ ਤੋਂ ਮੰਗਣ ਆਵਾਂਗੇ, ਤੇਰੇ ਦਰ ਤੋਂ ਮੰਗਣ ਆਵਾਂਗੇ।
ਤੇਰੇ ਦਰ ਤੋਂ ਮੰਗਣ ਆਵਾਂਗੇ, ਤੇਰੇ ਦਰ ਤੋਂ ਮੰਗਣ ਆਵਾਂਗੇ।
ਤੂੰ ਲਜਪਤ ਲਈਂ ਰੱਖ, ਤੂੰ ਲਜਪਤ ਲਈਂ ਰੱਖ।
ਤੂੰ ਲਜਪਤ ਲਈ ਰਾਖ, ਤੂੰ ਲਜਪਤ ਲਈ ਰਾਖ।
ਦਰ ਤੇਰੇ ਵਾਸਤਾ ਪਾਵਾਂਗੇ, ਦਰ ਤੇਰੇ ਵਾਸਤਾ ਪਾਵਾਂਗੇ।
ਦਰ ਤੇਰੇ ਵਾਸਤਾ ਪਾਵਾਂਗੇ, ਦਰ ਤੇਰੇ ਵਾਸਤਾ ਪਾਵਾਂਗੇ।
ਸਾਡੇ ਪਰਦੇ ਲਈਂ ਢੱਕ, ਸਾਡੇ ਪਰਦੇ ਲਈਂ ਢੱਕ।
ਸਾਡੇ ਪਰਦੇ ਲਈਂ ਢੱਕ, ਸਾਡੇ ਪਰਦੇ ਲਈਂ ਢੱਕ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਏਕਾ ਦੇਣਾ ਸਾਚਾ ਵਰ, ਏਕਾ ਦੇਣਾ ਸਾਚਾ ਵਰ।
ਏਕਾ ਦੇਣਾ ਸਾਚਾ ਵਰ, ਏਕਾ ਦੇਣਾ ਸਾਚਾ ਵਰ।
ਸਾਚੀ ਕਾਰ ਇੱਕ ਕਮਾਵਾਂਗੇ, ਸਾਚੀ ਕਾਰ ਇੱਕ ਕਮਾਵਾਂਗੇ।
ਸਾਚੀ ਕਾਰ ਇੱਕ ਕਮਾਵਾਂਗੇ, ਸਾਚੀ ਕਾਰ ਇੱਕ ਕਮਾਵਾਂਗੇ।
ਸੋਹੰਗ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।